ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਫਿਰ ਪਿੰਡ ਢਿਲਵਾਂ ਦੇ ਵਿੱਚ ਬਹੁਤ ਜ਼ਿਆਦਾ, ਜਿਸ ਤਰ੍ਹਾਂ ਦੱਸਿਆ ਸੀ ਕਿ ਅੱਜ ਰਾਤ ਤੋਂ ਹੀ ਬਰਸਾਤ ਹੋ ਰਹੀ ਹੈ, ਫਿਰ ਦੱਸ ਸਕਦੇ ਹਾਂ, ਵੇਖ ਸਕਦੇ ਹਾਂ ਕਿ ਪਹਿਲਾਂ ਵਾਂਗ ਫੇਰ ਪਾਣੀ ਖੜਾ ਗਿਆ। ਹਾਂਜੀ ਭਾਜੀ, ਕਿੱਦਾਂ?
ਦੇਖ ਲਓ ਹੁਣ, ਗੋਡੇ ਗੋਡੇ ਪਾਣੀ ਖੜਾ ਬਰਸਾਤ।
ਇਹ ਹੜ੍ਹ ਦਾ ਪਾਣੀ ਤੇ ਨਹੀਂਗਾ?
ਹਾਂਜੀ।
ਇਹ ਹੜ੍ਹ ਦਾ ਪਾਣੀ ਤੇ ਨਹੀਂਗਾ?
ਇਹ ਹੜ੍ਹ ਤੋਂ ਤਾਂ ਪਿਛਾ ਹੀ ਆ, ਮੀਂਹ ਦਾ ਹੀ ਪਾਣੀ ਹੈ। ਮੀਂਹ ਇੰਨਾ ਪੈ ਰਿਹਾ, ਹਟ ਨਹੀਂ ਰਿਹਾ ਮੀਂਹ ਨੇ ਮਰ।
ਮੀਂਹ ਬਹੁਤ ਜ਼ੋਰ ਦੇ ਨਾਲ ਪਿਆ ਜੀ। ਅਸੀਂ ਖੜੇ ਹਾਂ ਗੁਰਦੁਆਰਾ ਸਾਹਿਬ ਬੱਤੀ ਰਾਮੂ ਕੀ ਢਿਲਵਾਂ, ਤੇ ਮੀਂਹ ਬਹੁਤ ਜ਼ਿਆਦਾ ਤੇਜ਼ ਪੈਣ ਦੇ ਕਾਰਨ ਜੀ ਅੱਜ ਫੇਰ ਜਿਹੜਾ ਸਾਰੀ ਹੀ ਫਿਰਨੀ ਦੇ ਵਿੱਚ ਜਿਹੜਾ ਪਾਣੀ ਖੜਾ ਜੀ, ਤੇ ਹੜ੍ਹਾਂ ਵਰਗੇ ਹਾਲਾਤ ਬਣ ਜਾਂਦੇ ਜੀ ਇਹ। ਤੇ ਘਰਾਂ ਦੇ ਵਿੱਚ, ਫਿਰਨੀਆਂ ਦੇ ਵਿੱਚ ਸਾਰਾ ਪਾਣੀ ਖੜਾ, ਤੇ ਪਰਲੇ ਪਾਸੇ ਮੰਡ ਏਰੀਆ ਦੇ ਵਿੱਚ ਹੜ੍ਹ ਆਇਆ ਹੋਇਆ ਜੀ।
ਅਸੀਂ ਦੋ ਬੰਨਿਆਂ ਤੋਂ ਡੁੱਬੇ ਹੋਏ ਆ।
ਆਹ ਤੇ ਭਾਜੀ ਹੁਣੀ ਸਾਹਮਣੇ ਇਧਰ ਕੋਠੀ 'ਚ ਡੁੱਬੇ ਹੋਏ ਆ, ਤੇ ਉਧਰ ਮੰਡ ਦੇ ਵਿੱਚ ਫਸਲਾਂ ਤੋਂ ਡੁੱਬੇ ਹੋਏ ਆ।
ਸਾਨੂੰ ਵੀ ਚਾਰ ਚੁਫੇਰੇ ਘੇਰਾ ਪਿਆ ਹੋਇਆ ਦੇ ਕੇ ਧੱਕਾ।
ਹੂੰ, ਬਿਲਕੁਲ ਜੀ।
ਜਾਈਏ ਹੁਣ ਅਸੀਂ।
ਵਾਹਿਗੁਰੂ ਕਿਰਪਾ ਕਰੇ ਜੀ।